ਪੇਪਰ ਲੈਣ ਲਈ ਅਸੀਂ ਆਮ ਹੀ ਜਾਂਦੇ ਰਹਿੰਦੇ ਹਾਂ ਰਾਜਸਥਾਨ ਵੱਲ ਵੀ, ਉਸ ਤੋਂ ਵੀ ਅਗਾਂਹ। ਹਰ ਥਾਈਂ ਦੋ ਵਾਰ ਨਜ਼ਰ ਝਾਕ ਕੇ ਫਿਰ ਰਤਾ ਕੁ ਥੋੜੀ ਥਾਂ ਛੱਡ ਕੇ ਹੀ ਖੜੇ ਹੁੰਦੇ ਨੇ ਕਿ ਇਹ ਲੋਕ ਠੀਕ ਨਹੀਂ, ਇਹ ਅੱਜ ਠੀਕ ਨਹੀਂ। ਪਰ ਕੌਣ ਸੀ ਜਿਹਨੇ ਇਹ ਦੱਸਿਆ ਸੀ ਕਿ ਭਾਈ ਰਾਮੋ ਤੇ ਸ਼ਾਮੋ ਜਦੋਂ ਚੁੱਕੀਆਂ ਗਈਆਂ ਸਨ ਮੁਗਲਾਂ ਵੱਲੋਂ, ਉਦੋਂ ਪੰਡਤ ਜੀ ਦੀਆਂ ਉਹ ਦੋਵੇਂ ਧੀਆਂ ਪੂਰੇ ਪਿੰਡ ਵਿੱਚ ਪੂਰੇ ਪਿੰਡ ਵਿੱਚ ਪੰਡਿਤ ਜੀ ਹਰ ਇੱਕ ਦੇ ਘਰ ਅੱਗੇ ਹੱਥ ਜੋੜ ਕੇ ਖੜੇ ਸਨ, ਮੇਰੀਆਂ ਧੀਆਂ ਚੁੱਕੀਆਂ ਗਈਆਂ ਨੇ, ਲੈ ਆਓ। ਇੱਕ ਵੀ ਜਣਾ ਅਗਾਂਹ ਨਹੀਂ ਸੀ ਆਇਆ। ਉਦੋਂ ਵੀ ਇਹੋ ਕਿਹਾ ਗਿਆ ਸੀ, ਇਹ ਸਿਰਫਿਰੇ ਇੱਕੋ ਹੀ ਨੇ, ਸਿੰਘ ਨੇ, ਸਰਦਾਰ ਜੱਸਾ ਸਿੰਘ ਜੀ ਕੋਲ ਜਾਓ, ਉਹੀ ਨੇ ਜਿਹੜਾ ਸੀਸ ਵਾਰ ਸਕਣਗੇ, ਹੋਰ ਕੋਈ ਨਹੀਂ ਜੋ ਤੁਹਾਡੀਆਂ ਧੀਆਂ ਨੂੰ ਬਚਾ ਲਿਆਵੇ। ਇੱਕ ਪਲ ਵੀ ਨਹੀਂ ਸੀ ਲਾਇਆ, ਇੱਕ ਪਲ। ਜਦੋਂ ਇਹ ਪੰਡਿਤ ਜੀ ਜੱਸਾ ਸਿੰਘ ਜੀ ਕੋਲ ਪਹੁੰਚੇ ਸਨ, ਉਹਨਾਂ ਕਿਹਾ ਅੱਜ ਹੀ ਜਾਵਾਂਗੇ, ਤੁਹਾਡੀਆਂ ਧੀਆਂ ਸੁਰੱਖਿਅਤ ਵਾਪਸ ਆਉਣਗੀਆਂ। ਉਦੋਂ ਤਾਂ ਕਿਸੇ ਨਹੀਂ ਸੀ ਕਿਹਾ ਕਿ ਅੱਤਵਾਦੀ ਨੇ, ਇਹਨਾਂ ਤੋਂ ਦੂਰ ਰਹਿਣ ਦੀ ਲੋੜ ਹੈ ਜਾਂ ਇਹਨਾਂ 'ਚ ਨਫ਼ਰਤ ਦਾ ਜ਼ਹਿਰ ਫੈਲਾ ਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ। ਉਸੇ ਰਾਤ, ਵਕਤ ਦਾ ਖਿਆਲ ਰੱਖਿਓ, ਬਾਰਾਂ ਵਜੇ ਦਾ ਹੱਲਾ ਸੀ, ਰਾਤ ਦੇ ਬਾਰਾਂ ਵਜੇ ਦਾ, ਤੇ ਹੱਲਾ ਇੰਨਾ ਜ਼ਬਰਦਸਤ ਸੀ ਕਿ ਨਾ ਸਿਰਫ ਉਹ ਦੋ ਧੀਆਂ ਬਲਕਿ ਹੋਰ ਵੀ ਜਿੰਨੀਆਂ ਚੁੱਕੀਆਂ ਗਈਆਂ ਸਨ, ਸਾਰੀਆਂ ਹੀ ਧੀਆਂ ਨੂੰ ਵਾਪਸ ਜੱਸਾ ਸਿੰਘ ਜੀ ਲਿਆਏ ਤੇ ਉੱਥੇ ਵਾਪਸ ਹਰ ਇੱਕ ਨੂੰ ਆਪੋ ਆਪਣੇ ਘਰ ਪਹੁੰਚਾ ਦਿੱਤਾ। ਗੱਲ ਇੱਥੇ ਮੁੱਕੀ ਨਹੀਂ ਸੀ। ਕਮਾਲ ਦੇਖੋ, ਜਾਨ ਤੇ ਖੇਡ ਕੇ ਵਾਪਸ ਲਿਆਉਣਾ ਤੇ ਪੂਰੇ ਪਿੰਡ ਵਿੱਚੋਂ ਉਹਨਾਂ ਨੂੰ ਕਿਸੇ ਨੇ ਅਪਣਾਇਆ ਨਹੀਂ, ਕਹਿ ਦਿੱਤਾ ਇਹ ਭਿੱਟ ਗਈਆਂ ਨੇ, ਸਾਡੇ ਵਿੱਚ ਸ਼ਾਮਲ ਨਹੀਂ ਹੋ ਸਕਦੀਆਂ। ਸ਼ਾਬਾਸ਼ ਉਹਨਾਂ ਧੀਆਂ ਦੇ ਜਿਨ੍ਹਾਂ ਨੇ ਇੱਕ ਪਲ ਵੀ ਨਹੀਂ ਲਾਇਆ ਇਹ ਸੋਚਦਿਆਂ ਕਿ ਸਾਨੂੰ ਬਚਾਉਣ ਵਾਲੇ ਜਿਹੜੇ ਸਨ ਉਹਨਾਂ ਨੇ ਤਾਂ ਇਹ ਵਿਤਕਰਾ ਨਹੀਂ ਕੀਤਾ, ਤੇ ਵਿਤਕਰਾ ਕਰਨ ਵਾਲੇ ਜਿਹੜੇ ਹਨ ਇਹਨਾਂ ਨੇ ਸਾਨੂੰ ਕੀ ਅਪਣਾਉਣਾ, ਅਸੀਂ ਉਹੀ ਛੱਡਦੇ ਹਾਂ। ਛੱਡ ਕੇ ਉਸੇ ਥਾਂ ਤੇ ਆਪਣਾ ਨਾਮ ਤਬਦੀਲ ਕੀਤਾ, ਰਾਮ ਕੌਰ ਤੇ ਸ਼ਾਮ ਕੌਰ ਬਣੀਆਂ। ਨਾਬਾਲਗ ਧੀਆਂ ਸਨ, ਰਹਿੰਦੀਆਂ ਆਪਣੇ ਪਿਓ ਕੋਲ ਸਨ, ਪੰਡਤ ਜੀ ਕੋਲ। ਤਬਦੀਲੀ ਇੱਕ ਰਾਤ ਵਿੱਚ ਹੋਈ ਸੀ। ਇੱਕ ਕੌਰ ਸ਼ਬਦ ਦੇ ਨਾਲ ਜੋ ਤਬਦੀਲੀ ਹੋਈ ਸੀ, ਮੈਂ ਉਸੇ ਦਾ ਜ਼ਿਕਰ ਕਰਨ ਲੱਗੀ ਹਾਂ। ਉਹ ਹੁੰਦਾ ਜੇ ਆਪਣੇ ਮਨ ਅੰਦਰ ਝਾਕਣਾ, ਇਹ ਮਹਿਸੂਸ ਕਰ ਲੈਣਾ ਕਿ ਮੈਂ ਸਭ ਕੁਝ ਕਰਨ ਦੇ ਸਮਰੱਥ ਹਾਂ।
ਇਹੀ ਹੁੰਦਾ ਜੇ ਅਸਲ ਕਿਸੇ ਗੁਰੂ ਦੇ ਲੜ ਨਾਲ ਲੱਗਣਾ, ਉਹਨਾਂ ਦੀ ਸੋਚ ਦੇ ਨਾਲ ਜੁੜਨਾ, ਜਿੱਥੇ ਆਪਣਾ ਆਪ ਨਿਛਾਵਰ ਕਰ ਦਿੱਤਾ ਜਾਂਦਾ ਜੇ ਮੈਂ ਹਾਂ ਹੀ ਨਹੀਂ, ਤੇ ਜੇ ਹਾਂ ਤਾਂ ਉਸ ਗੁਰੂ ਨੂੰ ਸਮਰਪਿਤ ਹਾਂ, ਮੇਰੀ ਰਾਖੀ ਉਹ ਕਰੇਗਾ, ਮੈਂ ਤਾਂ ਸਿਰਫ ਇਸ ਧਰਮ ਨਾਲ ਜੁੜਨਾ ਹੈ। ਤੇ ਉਹੀ ਸੀ ਸਮਾਂ ਜਿੱਥੇ ਉਹਨਾਂ ਨੇ ਨਾ ਸਿਰਫ ਨੇਜ਼ੇ ਦੀ, ਤਲਵਾਰ ਚਲਾਉਣ ਦੀ, ਘੁੜਸਵਾਰੀ ਦੀ, ਸਭ ਕੁਝ ਦੀ ਸਿੱਖਿਆ ਲਈ। ਤੇ ਕਮਾਲ ਦੇਖੋ ਇਹ ਵਾਪਰਿਆ ਕਿ ਉਹਨਾਂ ਨੇ ਆਪ ਉਹੀ ਹੱਲੇ ਫਿਰ ਸ਼ੁਰੂ ਕੀਤੇ ਤੇ ਜਿਹੜੀਆਂ ਹੋਰ ਧੀਆਂ ਚੁੱਕੀਆਂ ਗਈਆਂ ਸਨ ਉਹਨਾਂ ਨੂੰ ਵਾਪਸ ਲਿਆਉਣ ਲਈ ਉਹ ਤਿਆਰ ਹੋ ਗਈਆਂ ਸਨ। ਤੇ ਇੱਕ ਨਹੀਂ, ਦੋ ਨਹੀਂ, ਅਜਿਹੇ ਘੱਟੋ ਘੱਟ ਸੱਤ ਜਾਂ ਅੱਠ ਹੱਲੇ ਕੀਤੇ ਜਿਹਦੇ ਵਿੱਚ ਹੋਰ ਚੁੱਕੀਆਂ ਹੋਈਆਂ ਧੀਆਂ ਵਾਪਸ ਲੈ ਆਏ ਸੀ। ਇਹ ਤਬਦੀਲੀ ਕੌਰ ਦੀ ਮੈਂ ਇਸ ਕਾਰਨ ਅੱਜ ਜ਼ਿਕਰ ਕੀਤਾ ਕਿ ਅੱਜ ਦੇ ਦਿਨ ਝਾਤ ਮਾਰੀਏ, ਸਾਡੇ ਹੀ ਧਰਮ ਦੇ ਵਿੱਚ ਇਹ ਐਡਸ ਪੜ੍ਹਨ ਨੂੰ ਮਿਲਦੀਆਂ ਨੇ ਕਿ ਸਾਡੀਆਂ ਧੀਆਂ ਨੂੰ ਦਸਤਾਰਾਂ ਨਹੀਂ ਚਾਹੀਦੀਆਂ, ਉਹਨਾਂ ਨੂੰ ਉਹ ਚਾਹੀਦੇ ਨੇ ਜਿਹੜੇ ਸਿਗਰਟ ਪੀਂਦੇ ਹੋਣ, ਉਹਨਾਂ ਨੂੰ ਉਹ ਚਾਹੀਦੇ ਨੇ ਜਿਨ੍ਹਾਂ ਦੇ ਕੇਸ ਕਤਲ ਕੀਤੇ ਹੋਣ। ਇਹ ਤਬਦੀਲੀ ਕੀ ਤੁਸੀਂ ਤੇ ਮੈਂ ਲੈ ਕੇ ਆਏ? ਬਿਲਕੁਲ ਸੌ ਫੀਸਦ ਕਸੂਰ ਸਾਡਾ ਹੈ, ਕਿਉਂਕਿ ਅਸੀਂ ਕੋਹਾਂ ਦੂਰ ਹਾਂ ਸਿੱਖੀ ਤੋਂ। ਸਿੱਖੀ ਨੂੰ ਅਸਲ ਮਾਇਨਿਆਂ ਵਿੱਚ ਅਸੀਂ ਵਸਾਇਆ ਹੀ ਨਹੀਂ। ਖੋਖਲੇ ਪਾਖੰਡਾਂ ਦੇ ਵਿੱਚ ਖਿਮਾ ਕਰਿਓ ਅਸੀਂ ਕਿਤੇ ਰੁਲ ਗਏ ਹਾਂ।